ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਕਾ ਖਾਸ ਰੂਪ ਸਾਧ ਸੰਗਤ ਜੀਓ, ਆਪ ਸਾਰੀਆਂ ਹੀ ਸੰਗਤਾਂ ਵਡਭਾਗੀ ਹੋ, ਧੰਨਤਾ ਦੇ ਪਾਤਰ ਹੋ, ਜੋ ਅੰਮ੍ਰਿਤ ਵੇਲੇ ਨੂੰ ਮੁੱਖ ਰੱਖ ਕੇ ਗਰੀਬ ਨਿਵਾਜ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਹਾਜ਼ਰੀਆਂ ਲਵਾ ਕੇ ਜ਼ਿੰਦਗੀ ਦੇ ਸਮੇਂ ਅਤੇ ਸਵਾਸਾਂ ਨੂੰ ਸਫਲੇ ਬਣਾਉਣ ਦਾ ਯਤਨ ਕਰ ਰਹੇ ਹੋ। ਆਓ ਗੁਰਬਾਣੀ ਦੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਜਿੰਨੇ ਵੀ ਸਰੀਰ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਬੈਠੇ ਹਾਂ ਜਾਂ ਜਿੰਨੇ ਵੀ ਸਰੀਰ ਘਰਾਂ ਦੇ ਵਿੱਚ ਬੈਠ ਕੇ ਸੁਰਤ ਕਰਕੇ ਗੁਰੂ ਦੇ ਸ਼ਬਦ ਨਾਲ ਵਿਚਾਰ ਨਾਲ ਜੁੜੇ ਨੇ, ਮਨ ਦੀ ਪਵਿੱਤਰਤਾ ਵਾਸਤੇ ਆਪਾਂ ਸਾਰੇ ਰਲ ਮਿਲ ਕੇ ਸੱਚੇ ਪਾਤਸ਼ਾਹ ਜੀਆਂ ਦੀ ਬਖਸ਼ਿਸ਼ ਦੁਹਰਾਈਏ। ਕੋਈ ਵੀ ਰਸਨਾ ਵਾਂਝੀ ਨਾ ਰਹੇ, ਇੱਕੋ ਵਾਰ ਕਹਿਣ ਤੇ ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਗੁਰਬਾਣੀ ਦੀ ਲੜੀਵਾਰ ਕਥਾ ਵਿਚਾਰ ਚੱਲ ਰਹੀ ਹੈ ਔਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਸ਼ਬਦ ਆਪਾਂ ਪਿਛਲੇ ਦਿਨਾਂ ਤੋਂ ਸ਼ਰਵਣ ਕਰਦੇ ਆ ਰਹੇ ਹਾਂ। ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਜੋ ਸ਼ਬਦ ਆਪਾਂ ਪਰਸੋਂ ਦਿਨ ਤੋਂ ਆਰੰਭ ਕੀਤਾ ਹੈ, ਹਠ ਮਜਾਹੂੰ ਮਾਂ ਪਿਰੀ ਪੱਸੇ ਕਿਉ ਦੀਦਾਰ ਵਾਲਾ ਸ਼ਬਦ। ਇਸ ਸ਼ਬਦ ਦੇ ਵਿੱਚ ਪੰਜ ਬੰਦ ਨੇ, ਚਾਰ ਬੰਦ ਆਪਾਂ ਦੋ ਦਿਨਾਂ ਦੇ ਵਿੱਚ ਸੰਪੂਰਨ ਕਰ ਲਏ ਨੇ। ਅੱਜ ਲਾਸਟ ਬੰਦ ਹੈ, ਇਕਿਆਸੀ ਅੰਗ ਤੇ ਕੱਲ੍ਹ ladivarkatha ਵਿਚਾਰ ਪਹੁੰਚ ਚੁੱਕੀ ਸੀ ਔਰ ਕੱਲ੍ਹ ਸਮਾਪਤੀ ਦੀਆਂ ਪੰਕਤੀਆਂ ਆਪਾਂ ਸ਼ਰਵਣ ਕੀਤੀਆਂ ਸੀ। ਸਖੀ ਮੰਗਲੋ ਗਾਇਆ ਇਛ ਪੁਜਾਇਆ ਬਹੁੜ ਨ ਮਾਇਆ ਹੋਹਿਆ, ਕਰ ਗੈ ਲੀਨੇ ਨਾਨਕ ਪ੍ਰਭ ਪਿਆਰੇ ਸੰਸਾਰ ਸਾਗਰ ਨਹੀਂ ਪੋਹਿਆ। ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਭਾਈ ਕਲਿਆਣਾ ਜੀ ਵਰਗੇ ਪਿਆਰੇ ਸਿੱਖਾਂ ਨੂੰ ਤੇ ਸਾਨੂੰ ਸਾਧ ਸੰਗਤ ਨੂੰ ਉਪਦੇਸ਼ ਦੇ ਰਹੇ ਨੇ ਕਿ ਜਿਨ੍ਹਾਂ ਨੂੰ ਉਸ ਪਰਮੇਸ਼ਰ ਦੇ ਨਾਮ ਦਾ ਰੰਗ ਲੱਗ ਜਾਂਦਾ ਹੈ, ਪਰਮੇਸ਼ਰ ਜੀ ਮਾਲਕ ਜੀ ਉਹਨਾਂ ਨੂੰ ਆਪਣੇ ਬਣਾ ਲੈਂਦੇ ਨੇ।
ਜਦੋਂ ਅਸੀਂ ਮਾਲਕ ਨੂੰ ਆਪਣਾ ਸਮਝਾਂਗੇ, ਪਿਆਰ ਕਰਾਂਗੇ, ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕੰਡੇ ਕੱਚਿਆ। ਜਿਹੜੇ ਦਿਲੋਂ ਮੁਹੱਬਤ ਕਰਦੇ ਨੇ ਮਾਲਕ ਦੇ ਨਾਲ, ਪਿਆਰੇ ਦੇ ਨਾਲ, ਫਿਰ ਪਰਮੇਸ਼ਰ ਵੀ ਉਹਨਾਂ ਨੂੰ ਆਪਣੇ ਬਣਾ ਕੇ ਗਲੇ ਦੇ ਨਾਲ ਲਾਉਂਦਾ ਹੈ ਔਰ ਆਪਣੇ ਵਿੱਚ ਅਭੇਦ ਕਰ ਲੈਂਦਾ ਹੈ। ਉਹਨਾਂ ਨੂੰ ਵਾਰ-ਵਾਰ ਜੰਮਣਾ ਨਹੀਂ ਪੈਂਦਾ, ਵਾਰ-ਵਾਰ ਮਰਨਾ ਨਹੀਂ ਪੈਂਦਾ। ਤੋ ਆਓ ਉਸ ਤੋਂ ਅਗਲਾ ਜਿਹੜਾ ਅੱਜ ਦਾ ਪੰਜਵਾਂ ਬੰਦ ਹੈ ਇਸ ਸ਼ਬਦ ਦਾ, ਆਪਾਂ ਸਾਰੇ ਰਲ ਮਿਲ ਕੇ ਪੜ੍ਹ ਲਈਏ। ਉਸ ਤੋਂ ਬਾਅਦ ਜਿਵੇਂ ਗੁਰੂ ਸਾਹਿਬ ਜੀ ਕਿਰਪਾ ਕਰਨਗੇ, ਸੰਖੇਪ ਰੂਪ ਦੇ ਵਿੱਚ ਆਪਾਂ ਗੁਰਬਾਣੀ ਦੇ ਅਰਥਾਂ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਸਾਰੀ ਸੰਗਤ ਨੇ ਸ਼ਬਦ ਦੇ ਵਿੱਚ ਬੋਲ ਕੇ ਰਸਨਾ ਨੂੰ ਪਵਿੱਤਰ ਕਰਨਾ ਜੀ। ਵਾਹਿਗੁਰੂ ਸਾਹਿਬ ਜੀਓ। ਡਖਣਾ
ਡਖਣਾ
ਸਾਈ ਨਾਮ ਅਮੋਲ,
ਸਾਈ ਨਾਮ ਅਮੋਲ,
ਕੀਮ ਨ ਕੋਈ ਜਾਣਦੋ,
ਕੀਮ ਨ ਕੋਈ ਜਾਣਦੋ,
ਜਿਨਾ ਭਾਗ ਮਥਾਹੇ,
ਜਿਨਾ ਭਾਗ ਮਥਾਹੇ,
ਸੇ ਨਾਨਕ ਹਰ ਰੰਗ ਮਾਨਦੋ,
ਸੇ ਨਾਨਕ ਹਰ ਰੰਗ ਮਾਣਦੋ।
ਛੰਤ
ਛੰਤ
ਕਹਤੇ ਪਵਿੱਤਰ ਸੁਣਤੇ ਸਭ ਧੰਨ,
ਕਹਤੇ ਪਵਿੱਤਰ ਸੁਣਤੇ ਸਭ ਧੰਨ,
ਲਿਖਤੀ ਕੁਲ ਤਾਰਿਆ ਜੀਓ,
ਲਿਖਤੀ ਕੁਲ ਤਾਰਿਆ ਜੀਓ,
ਜਿਨ ਕੋ ਸਾਧੂ ਸੰਗ,
ਜਿਨ ਕੋ ਸਾਧੂ ਸੰਗ,
ਨਾਮ ਹਰ ਰੰਗ,
ਨਾਮ ਹਰ ਰੰਗ,
ਤਿਨੀ ਬ੍ਰਹਮ ਵਿਚਾਰਿਆ ਜੀਓ,
ਤਿਨੀ ਬ੍ਰਹਮ ਵਿਚਾਰਿਆ ਜੀਓ,
ਬ੍ਰਹਮ ਵਿਚਾਰਿਆ ਜਨਮ ਸਵਾਰਿਆ,
ਬ੍ਰਹਮ ਵਿਚਾਰਿਆ ਜਨਮ ਸਵਾਰਿਆ,
ਪੂਰਨ ਕਿਰਪਾ ਪ੍ਰਭ ਕਰੀ,
ਪੂਰਨ ਕਿਰਪਾ ਪ੍ਰਭ ਕਰੀ,
ਕਰ ਗੈ ਲੀਨੇ ਹਰ ਜਸੋ ਦੀਨੇ,
ਕਰ ਗਹਿ ਲੀਨੇ ਹਰ ਜਸੋ ਦੀਨੇ,
ਜੋਨ ਨ ਧਾਵੈ ਨੈ ਮਰੀ,
ਜੋਨ ਨ ਧਾਵੈ ਨਹਿ ਮਰੀ,
ਸਤਿਗੁਰ ਦਇਆਲ ਕਿਰਪਾਲ ਭੇਟਤ ਹਰੇ,
ਸਤਿਗੁਰ ਦਿਆਲ ਕਿਰਪਾਲ ਭੇਟਤ ਹਰੇ,
ਕਾਮ ਕ੍ਰੋਧ ਲੋਭ ਮਾਰਿਆ,
ਕਾਮ ਕ੍ਰੋਧ ਲੋਭ ਮਾਰਿਆ,
ਕਥਨ ਨ ਜਾਏ ਅਕਥ ਸੁਆਮੀ,
ਕਥਨ ਨ ਜਾਏ ਅਕਥ ਸੁਆਮੀ,
ਸਦਕੈ ਜਾਏ ਨਾਨਕ ਵਾਰਿਆ,
ਸਦਕੈ ਜਾਏ ਨਾਨਕ ਵਾਰਿਆ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ, ਇਹ ਸ਼ਬਦ ਦਾ ਜਿਹੜਾ ਪੰਜਵਾਂ ਬੰਦ ਹੈ, ਉਚਾਰਨ ਕਰਕੇ ਸਾਨੂੰ ਨਾਮ ਦੀ ਮਹਿਮਾ, ਨਾਮ ਦੀ ਵਡਿਆਈ, ਨਾਮ ਦੀਆਂ ਬਖਸ਼ਿਸ਼ਾਂ ਸਮਝਾ ਰਹੇ ਨੇ। ਸਤਿਗੁਰੂ ਜੀ ਕਿਰਪਾ ਕਰਦੇ ਨੇ, ਡਖਣਾ ਸਾਈ ਨਾਮ ਅਮੋਲ, ਕੀਮ ਨਾ ਕੋਈ ਜਾਣਦੋ।
ਵਾਹਿਗੁਰੂ।
ਸਾਈਂ ਸਾਈਂ ਕਹਿੰਦੇ ਨੇ ਮਾਲਕ ਨੂੰ, ਪਰਮੇਸ਼ਰ ਨੂੰ, ਵਾਹਿਗੁਰੂ ਨੂੰ, ਪਿਆਰੇ ਨੂੰ। ਨਾਮ ਨਾਮ ਦੀ ਗੱਲ ਹੋ ਰਹੀ ਹੈ, ਭਗਤੀ ਦੀ ਗੱਲ ਹੋ ਰਹੀ ਹੈ। ਅਮੋਲ ਅਮੋਲਕ ਕਹਿੰਦੇ ਨੇ ਕੀਮਤੀ ਵਸਤੂ ਨੂੰ, ਬੇਸ਼ੁਮਾਰ ਹੋਵੇ ਜਿਹੜੀ, ਦੁਰਲੱਭ ਹੋਵੇ ਚੀਜ਼।
ਵਾਹਿਗੁਰੂ।
ਔਰ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਜਿਹੜਾ ਪਰਮੇਸ਼ਰ ਦਾ ਨਾਮ ਹੈ ਨਾ, ਮਾਲਕ ਦਾ ਨਾਮ, ਪਾਤਸ਼ਾਹ ਕਹਿੰਦੇ ਜਿਹੜਾ ਉਹ ਬਹੁਤ ਵੱਡੀ ਅਮੋਲਕ ਵਸਤੂ ਹੈ, ਜਿਹੜਾ ਕਿ ਕਿਸੇ ਵੀ ਮਹਾਰਾਜ ਕਹਿੰਦੇ ਕੀਮਤ ਤੇ, ਕਿਸੇ ਵੀ ਮੁੱਲ ਤੇ ਨਹੀਂ ਮਿਲ ਸਕਦਾ।
ਵਾਹਿਗੁਰੂ।
ਜਿਵੇਂ ਪਾਤਸ਼ਾਹ ਜੀ ਨੇ ਨਾਮ ਨੂੰ ਅਮੋਲਕ ਕਿਹਾ ਏ, ਗੁਰਬਾਣੀ ਦੇ ਵਿੱਚ ਸਾਡੇ ਮਨੁੱਖਾ ਸਰੀਰ ਨੂੰ ਵੀ ਅਮੋਲਕ ਕਿਹਾ ਏ, ਦੁਰਲੰਭ ਕਿਹਾ ਏ। ਗੁਰੂ ਸਾਹਿਬ ਕਹਿੰਦੇ ਨੇ, ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੈ ਬਾਰ, ਜਿਉ ਬਣ ਫਲ ਪਾਕੇ ਭੂਇ ਗਿਰਹਿ, ਬਹੁਰ ਨ ਲਾਗੈ ਡਾਰ।
ਡਾਰ।
ਜਿੱਥੇ ਨਾਮ ਦੀ ਗੱਲ ਕਰ ਰਹੇ ਨੇ ਪਾਤਸ਼ਾਹ ਬਾਣੀ ਵਿੱਚ ਵੀ ਬੜੀ ਅਮੋਲਕ ਵਸਤੂ ਹੈ, ਉੱਥੇ ਸਰੀਰ ਨੂੰ ਵੀ ਪਾਤਸ਼ਾਹ ਸਮਝਾ ਰਹੇ ਨੇ। ਕਿੰਨੇ ਅਮੋਲਕ ਗੁਣ ਨੇ ਸਰੀਰ ਦੇ ਅੰਦਰ ਮਾਲਕ ਨੇ ਤੇ ਹੁਣ ਚੰਗੇ ਗੁਣ ਹੀ ਪੈਦਾ ਕੀਤੇ ਸੀ ਬੰਦੇ ਦੇ ਅੰਦਰ। ਉਹ ਗੱਲ ਵੱਖਰੀ ਹੈ, ਅਸੀਂ ਉਹਨਾਂ ਚੰਗੇ ਗੁਣਾਂ ਤੋਂ ਸਹੀ ਕੰਮ ਨਹੀਂ ਲੈ ਰਹੇ। ਅੱਖਾਂ ਦੀ ਦਾਤ ਦਿੱਤੀ ਸੀ ਮਾਲਕ ਨੇ ਦੀਦਾਰੇ ਕਰਨ ਵਾਸਤੇ, ਕੰਨਾਂ ਦੀ ਦਾਤ ਦਿੱਤੀ ਸੀ ਬਾਣੀ ਸੁਣਨ ਵਾਸਤੇ, ਜੀਭ ਦੀ ਦਾਤ ਦਿੱਤੀ ਸੀ ਨਾਮ ਜਪਣ ਵਾਸਤੇ, ਬੋਲਣ ਵਾਸਤੇ।
ਵਾਹਿਗੁਰੂ।
ਪਰ ਇਹਨਾਂ ਪਾਤਸ਼ਾਹ ਕਹਿੰਦੇ ਗੁਣਾਂ ਤੋਂ ਚੰਗਾ ਕੰਮ ਨਹੀਂ ਲਿਆ ਜਾਂਦਾ। ਅੱਜ ਅੱਖਾਂ ਨਾਲ ਮਾੜਾ ਤੱਕਿਆ ਜਾ ਰਿਹਾ ਏ। ਨੈਨੋ ਨੀਂਦ ਪਰ ਦ੍ਰਿਸ਼ਟ ਵਿਕਾਰ।
ਵਿਕਾਰ।
ਆ ਜਿਹੜੀਆਂ ਅੱਖਾਂ ਏ, ਇਹਦੇ ਨਾਲ ਦੇਖਣਾ ਤੇ ਮਾਲਕ ਨੂੰ ਸੀ। ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਆਪਾਂ ਬਾਣੀ ਪੜ੍ਹੀ ਹੈ ਆਨੰਦ ਸਾਹਿਬ ਦੀ ਹੁਣੇ ਕੁਝ ਸਮਾਂ ਪਹਿਲਾਂ। ਮਹਾਰਾਜ ਨੇ ਲਾਸਟ ਵਾਲੀਆਂ ਪੌੜੀਆਂ ਨੇ ਜਿਹੜੀਆਂ ਉਹਨਾਂ ਦੇ ਅੰਦਰ ਸਮਝਾਇਆ ਏ, ਏ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨ ਦੇਖੋ ਕੋਈ, ਹਰ ਬਿਨ ਅਵਰ ਨ ਦੇਖੋ ਕੋਈ, ਨਦਰੀ
ਹਰ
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 ਨਿਹਾਲਿਆ।
ਨਿਹਾਲਿਆ।
ਨਿਹਾਲਿਆ। ਮਹਾਰਾਜ ਕਹਿੰਦੇ ਐ ਮੇਰੀ ਉਹ ਅੱਖੋ, ਤੁਹਾਡੇ ਅੰਦਰ ਮਾਲਕ ਦੀ ਜੋਤ ਟਿਕਾਈ ਸੀ ਔਰ ਇਹਨਾਂ ਅੱਖਾਂ ਦੇ ਨਾਲ ਤੁਸੀਂ ਮਾਲਕ ਨੂੰ ਦੇਖਣਾ ਸੀ, ਵਾਹਿਗੁਰੂ ਨੂੰ ਦੇਖਣਾ ਸੀ, ਪਰਮੇਸ਼ਰ ਨੂੰ ਵੇਖਣਾ ਸੀ।
ਵਾਹਿਗੁਰੂ।
ਪਰ ਇਹਨਾਂ ਦੇ ਨਾਲ ਮਹਾਰਾਜ ਕਹਿੰਦੇ ਪਰਾਏ ਤਨ ਪਰਾਏ ਘਰਾਂ ਵੱਲ ਤੱਕਿਆ ਜਾ ਰਿਹਾ, ਮਾੜੀ ਨਿਗਾਹ ਦੇ ਨਾਲ ਵੇਖਿਆ ਜਾ ਰਿਹਾ।
ਕੰਨਾਂ ਦੀ ਦਾਤ ਦੀ ਗੱਲ ਕਰੀਏ, ਏ ਸ਼ਰਵਣੋ ਮੇਰਿਓ ਸਾਚੈ ਸੁਣਨੈ ਨੂੰ ਪਠਾਏ, ਸਾਚੈ ਸੁਣਨੈ ਨੂੰ ਪਠਾਏ ਸਰੀਰ ਲਾਏ ਸੁਣੋ ਸਤ ਬਾਣੀ।
ਸਤ ਬਾਣੀ।
ਸੱਚੀ ਬਾਣੀ ਸੁਣਨ ਵਾਸਤੇ ਇਹਨਾਂ ਕੰਨਾਂ ਦੀ ਦਾਤ ਦਿੱਤੀ। ਔਰ ਪਾਤਸ਼ਾਹ ਕਹਿੰਦੇ ਜਿਹੜੀ ਜੀਭ ਦਿੱਤੀ ਹੈ ਮਾਲਕ ਨੇ, ਇਹ ਬੰਦਗੀ ਕਰਨ ਵਾਸਤੇ ਰਾਰਾ ਰੰਗੋ ਇਆ ਮਨ ਆਪਣਾ ਹਰ ਹਰ ਨਾਮ ਜਪੋ ਜਪ ਰਸਨਾ। ਮਹਾਰਾਜ ਕਹਿੰਦੇ ਇਹ ਰਸਨਾ ਦੇ ਨਾਲ ਮਾਲਕ ਦਾ ਨਾਮ ਜਪਣਾ ਸੀ, ਪਰ ਇਹ ਮਹਾਰਾਜ ਕਹਿੰਦੇ ਹੋਰ ਹੀ ਰਸਾ ਕਸਾਂ ਦੇ ਵਿੱਚ ਲੱਗੀ ਹੈ।
ਵਾਹਿਗੁਰੂ।
ਇਹ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ, ਪਿਆਸ ਨਾ ਜਾਏ ਹੋਰਤ ਕਿਤੈ, ਜਿਚਰ ਹਰ ਰਸ ਪੱਲੇ ਨਾ ਪਾਏ।
ਵਾਹਿਗੁਰੂ।
ਇਹ ਜੀਵ ਦੀ ਤ੍ਰਿਸ਼ਨਾ ਜਿਹੜੀ ਭੁੱਖ ਹੈ ਓਨਾ ਸਮਾਂ ਖਤਮ ਨਹੀਂ ਹੁੰਦੀ ਜਿੰਨਾ ਸਮਾਂ ਅਮੋਲਕ ਨਾਮ ਚੀਜ਼ ਵਸਤੂ ਹੈ ਜਿਹੜੀ ਉਹਨੂੰ ਨਹੀਂ ਜਪਦਾ ਮਹਾਰਾਜ ਕਹਿੰਦੇ ਬੰਦਾ।
ਵਾਹਿਗੁਰੂ।
ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਅੱਖੀ ਦੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ, ਉਸਤਤ ਨਿੰਦਾ ਕਰਨ ਸੁਣ ਰੋਵਣ ਤੈ ਹਾਸੇ, ਸਾਦੀ ਜੀਵ ਨਾ ਰੱਜੀਆਂ ਕਰ ਭੋਗ ਵਿਲਾਸੇ, ਨੱਕ ਨਾ ਰੱਜਾ ਵਾਸ ਲੈ ਦੁਰਗੰਧ ਸਵਾਸੇ, ਰੱਜ ਨਾ ਕੋਈ ਜੀਵਿਆ ਕੂੜੇ ਪ੍ਰਵਾਸੇ, ਪੀਰ ਮੁਰੀਦਾ ਪਿਰਹੜੀ ਸੱਚੀ ਰਹਿ ਰਾਸੇ।
ਵਾਹਿਗੁਰੂ।
ਇਹ ਨਹੀਂ ਰੱਜਦਾ ਬੰਦੇ ਦਾ ਜਿਹੜਾ ਮਨ ਹੈ, ਨਾ ਅੱਖਾਂ ਰੱਜਣ, ਨਾ ਕੰਨ, ਨਾ ਜ਼ੁਬਾਨ।
ਵਾਹਿਗੁਰੂ।
ਜ਼ੁਬਾਨ ਨਾਲ ਸਾਰੀ ਦਿਹਾੜੀ ਦੁਨੀਆ ਦਾ ਗੰਦ ਧੋਈ ਜਾਵੇ ਭਾਵੇਂ, ਪਰ ਜਦੋਂ ਨਾਮ ਜਪਣ ਦੀ ਗੱਲ ਹੁੰਦੀ ਹੈ, ਮੇਰਾ ਤਾਂ ਜੀ ਮੂੰਹ ਥੱਕ ਗਿਆ ਪਾਠ ਕਰਕੇ।
ਵਾਹਿਗੁਰੂ।
ਦੁਨੀਆ ਦਾ ਗੰਦ ਮੰਦ ਬੋਲ ਕੇ ਗੱਲਾਂ ਬਾਤਾਂ ਕਰਕੇ ਸਾਡਾ ਮੂੰਹ ਨਹੀਂ ਥੱਕਦਾ, ਜ਼ੁਬਾਨ ਨੂੰ ਮਾਤ ਨਹੀਂ ਪੈਂਦੀ। ਪਰ ਮਹਾਰਾਜ ਜੀ ਕਹਿੰਦੇ ਜਦੋਂ ਕਿਤੇ ਭਗਤੀ ਦੀ ਗੱਲ ਆਉਂਦੀ ਉਦੋਂ ਸਾਡੀ ਜ਼ੁਬਾਨ ਥੱਕਦੀ ਹੈ, ਉਦੋਂ ਸਾਨੂੰ ਨੀਂਦਰ ਆਉਂਦੀ ਹੈ, ਉਦੋਂ ਸਾਡੇ ਗੋਡੇ ਦੁਖਦੇ ਨੇ। ਤਾਸ਼ ਭਾਵੇਂ ਸਾਰੀ ਦਿਹਾੜੀ ਖੇਡੀ ਜਾਵੇ ਬੈਠਾ, ਪਰ ਜਦੋਂ ਕਿਤੇ ਸਤ ਸੰਗਤ ਦੀ ਗੱਲ ਆਉਂਦੀ ਹੈ ਫਿਰ ਗੁਰਦੇਵ ਜੀ ਕਹਿੰਦੇ ਦੇ ਗੋਡੇ ਦੁਖਦੇ ਆ, ਇਹ ਤੋਂ ਬੈਠਿਆ ਨਹੀਂ ਜਾਂਦਾ।
ਵਾਹਿਗੁਰੂ।
ਇਹ ਸੱਚੀਆਂ ਨੇ ਗੱਲਾਂ। ਪਾਤਸ਼ਾਹ ਕਹਿੰਦੇ ਸਾਈ ਨਾਮ ਅਮੋਲ, ਨਾਮ ਵਸਤੂ ਹੈ ਜਿਹੜੀ, ਪਾਤਸ਼ਾਹ ਕਹਿੰਦੇ ਇਹ ਬੜੀ ਕੀਮਤੀ ਹੈ, ਜਿਹਦਾ ਕੋਈ ਵੀ ਮੁੱਲ ਨਹੀਂ ਦੇ ਸਕਦਾ ਕੋਈ।
ਵਾਹਿਗੁਰੂ।
ਸਾਈ ਨਾਮ ਅਮੋਲ, ਅੱਗੇ ਕਹਿੰਦੇ ਕੀਮ ਨਾ ਕੋਈ ਜਾਣਦੋ। ਕੀਮ ਦਾ ਅਰਥ ਹੁੰਦਾ ਹੈ ਕੀਮਤ। ਨਾਮ ਦੀ ਕੋਈ ਕੀਮਤ ਨਹੀਂ ਜਾਣ ਸਕਦਾ, ਅੰਤ ਨਹੀਂ ਪਾ ਸਕਦਾ ਮਹਾਰਾਜ ਕਹਿੰਦੇ। ਜਿਵੇਂ ਇੱਕ ਬੜੀ ਪਿਆਰੀ ਕਹਾਣੀ ਆਉਂਦੀ ਹੈ ਦੋ ਸ਼ਾਹੂਕਾਰ ਭਰਾਵਾਂ ਦੀ ਇਸ ਨਾਮ ਦੇ ਬਾਬਤ। ਕਹਿੰਦੇ ਕਿਸੇ ਇਲਾਕੇ ਵਿੱਚ, ਕਿਸੇ ਨਗਰ ਦੇ ਵਿੱਚ ਦੋ ਸ਼ਾਹੂਕਾਰ ਭਰਾ ਰਹਿੰਦੇ ਸੀ, ਔਰ ਦੋਨੇ ਭਰਾ ਸੀ ਜਿਹੜੇ ਆਪਣੇ ਸੰਸਾਰੀ ਕੰਮਾਂ ਧੰਦਿਆਂ ਦੇ ਵਿੱਚ ਬੜੇ ਖੁੱਭੇ ਹੋਏ ਸੀ, ਔਰ ਦੋਨੇ ਹੀ ਸਾਕਤੀ ਤੇ ਨਾਸਤਕ ਬਿਰਤੀ ਦੇ ਬੰਦੇ ਸਨ।
ਦੁਨਿਆਵੀ ਧਨ ਵੱਲ ਬੜਾ ਧਿਆਨ ਸੀ, ਪਰ ਨਾ ਤੇ ਰੱਬ ਨੂੰ ਮੰਨਦੇ ਸੀ, ਨਾ ਨਾਮ ਜਪਦੇ ਸੀ। ਕਹਿੰਦੇ ਸੀ ਰੱਬ ਹੈ ਹੀ ਨਹੀਂ ਦੁਨੀਆ ਤੇ, ਨਾਸਤਕ ਬਿਰਤੀ। ਜਿਹੜੇ ਨਾਸਤਕ ਹੁੰਦੇ ਆ ਨਾ, ਉਹ ਕਹਿੰਦੇ ਰੱਬ ਹੈ ਹੀ ਨਹੀਂ ਦੁਨੀਆ ਤੇ। ਤੇ ਕਈ ਵਾਰੀ ਮੈਂ ਸੋਚਦਾ ਹੁੰਦਾ ਵੀ ਜਿਹੜੇ ਕਹਿੰਦੇ ਆ ਰੱਬ ਹੈ ਨਹੀਂ ਦੁਨੀਆ ਤੇ, ਤੇ ਜੇ ਰੱਬ ਨਾ ਹੁੰਦਾ ਫਿਰ ਤੈਨੂੰ ਜਨਮ ਕੌਣ ਦਿੰਦਾ ਬਈ?
ਵਾਹਿਗੁਰੂ।
ਜੇ ਰੱਬ ਨੇ ਤੇਰੇ ਅੰਦਰੋਂ ਸਵਾਸ ਖਿੱਚ ਲਏ ਫਿਰ ਦੇਖੀ ਕਿਵੇਂ ਰੱਬ ਚੇਤੇ ਆਉਂਦਾ ਤੈਨੂੰ। ਇਸ ਕਰਕੇ ਗੁਰਦੇਵ ਕਹਿੰਦੇ ਉਹ ਦੋਨੇ ਜਿਹੜੇ ਭਰਾ ਸਨ ਸਾਹੂਕਾਰ, ਨਾਸਤਕ ਬਿਰਤੀ ਦੇ ਸਨ।
ਵਾਹਿਗੁਰੂ
ਉਹਨਾਂ ਦੇ ਨਗਰ ਦੇ ਵਿੱਚ ਇੱਕ ਮਹਾਂਪੁਰਸ਼ ਆਏ ਸਨ, ਸਤ ਸੰਗਤ ਕਰਵਾਇਆ ਕਰਦੇ ਸਨ ਹਰ ਹਰ ਰੋਜ਼ ਸੰਗਤ ਨੂੰ। ਅੱਜ ਕੁਛ ਹੋਰ, ਕੱਲ੍ਹ ਕੁਛ ਹੋਰ, ਇਉਂ ਇੱਕ ਇੱਕ ਕਰਕੇ ਸਾਰਾ ਨਗਰ ਜੁੜ ਗਿਆ ਮਹਾਂਪੁਰਸ਼ਾਂ ਦੀ ਸੰਗਤ ਦੇ ਵਿੱਚ। ਗੁਰਬਾਣੀ ਦੇ ਉਪਦੇਸ਼, ਸੱਚ ਦਾ ਹੋਕਾ ਸੁਣਿਆ ਕਰਦੇ ਸਨ। ਸਤ ਸੰਗੀਆਂ ਦਾ ਬਣ ਗਿਆ ਸਾਰਾ ਨਗਰ। ਇਹ ਸ਼ਾਹੂਕਾਰ ਜਿਹੜੇ ਦੋ ਭਰਾ ਸਨ, ਇਹਨਾਂ ਚੋਂ ਇੱਕ ਭਰਾ ਉਹ ਵੀ ਸਤਸੰਗੀ ਬਣ ਗਿਆ। ਛੋਟਾ ਭਰਾ ਸਤਸੰਗੀ ਬਣ ਗਿਆ, ਪਰ ਵੱਡਾ ਸੀ ਜਿਹੜਾ ਉਹਦੇ ਚ ਮਾਇਆ ਦੀ ਹੈਂਕੜੀ ਸੀ। ਉਹ ਕਹਿੰਦਾ ਰੱਬ ਹੈ ਹੀ ਨਹੀਂ, ਉਹ ਨਹੀਂ ਬਣਿਆ ਸਤਸੰਗੀ, ਉਹ ਨਾਸਤਕ ਹੀ ਰਿਹਾ। ਔਰ ਜਦੋਂ ਮਹਾਂਪੁਰਸ਼ਾਂ ਨੇ ਪੁੱਛਿਆ ਨਗਰ ਵਾਲਿਆਂ ਨੂੰ, ਭਾਈ ਕੋਈ ਤੁਹਾਡੇ ਪਿੰਡ ਵਿੱਚ ਐਸਾ ਬੰਦਾ ਤੇ ਹੈ ਨਹੀਂ ਜਿਹੜਾ ਆਪਣੀ ਸਤ ਸੰਗਤ ਦੇ ਵਿੱਚ ਨਾ ਆਉਂਦਾ ਹੋਵੇ, ਜਿਹਨੇ ਨਾਮ ਦਾ ਲਾਹਾ, ਬੰਦਗੀ ਦਾ ਲਾਹਾ, ਭਗਤੀ ਦਾ ਲਾਹਾ ਨਾ ਲਿਆ ਹੋਵੇ?
ਵਾਹਿਗੁਰੂ।
ਸਾਰੇ ਨਗਰ ਦੇ ਲੋਕਾਂ ਨੇ ਕਿਹਾ ਜੀ ਇਹ ਜਿਹੜਾ ਤੁਹਾਡੇ ਸਾਹਮਣੇ ਸ਼ਾਹੂਕਾਰ ਬੈਠਾ ਏ, ਇਹਦਾ ਇੱਕ ਵੱਡਾ ਭਰਾ ਏ, ਉਹ ਮਹਾਂਪੁਰਸ਼ੋ ਤੁਹਾਡੀ ਸਤ ਸੰਗਤ ਵਿੱਚ, ਸੱਚੀ ਸੰਗਤ ਦੇ ਵਿੱਚ ਨਹੀਂ ਆਇਆ। ਮਹਾਂਪੁਰਸ਼ ਕਹਿਣ ਲੱਗੇ ਭਾਈ ਫਿਰ ਆਪਾਂ ਨੂੰ ਜਾਣਾ ਚਾਹੀਦਾ ਉਹਦੇ ਕੋਲ। ਉਹਦੇ ਛੋਟੇ ਭਰਾ ਨੇ ਦੱਸਿਆ ਜਿਹੜਾ ਸਤਸੰਗੀ ਬਣ ਗਿਆ ਸੀ, ਉਹ ਕਹਿੰਦਾ ਜੀ ਉਹ ਬੜਾ ਨਾਸਤਕ ਬਿਰਤੀ ਦਾ ਬੰਦਾ, ਉਹ ਨਹੀਂ ਤੁਹਾਡੇ ਕੋਲ ਆਏਗਾ, ਉਹ ਰੱਬ ਨੂੰ ਮੰਨਦਾ ਹੀ ਨਹੀਂ। ਮਹਾਂਪੁਰਸ਼ ਸੰਗਤਾਂ ਨੂੰ ਲੈ ਕੇ ਉਹ ਸਾਹੂਕਾਰ ਦੇ ਘਰ ਜਾਣ ਲੱਗੇ। ਉਹਦਾ ਜਿਹੜਾ ਛੋਟਾ ਭਰਾ ਸੀ ਜਿਹੜਾ ਸਤਸੰਗੀ ਬਣਿਆ ਸੀ, ਉਹਨੇ ਮਹਾਂਪੁਰਸ਼ਾਂ ਵਾਸਤੇ, ਸੰਗਤ ਵਾਸਤੇ ਲੰਗਰ ਪ੍ਰਸ਼ਾਦੇ ਦਾ ਪ੍ਰਬੰਧ ਕੀਤਾ। ਜਦੋਂ ਪਹੁੰਚੇ ਘਰ, ਉਹਦੇ ਜਿਹੜਾ ਨਾਸਤਕ ਬਿਰਤੀ ਦਾ ਭਰਾ ਸੀ ਵੱਡਾ ਸ਼ਾਹੂਕਾਰ, ਉਹਨੇ ਆਪਣੇ ਭਰਾ ਨੂੰ ਪੁੱਛਿਆ ਵੀ ਤੂੰ ਇੰਨਾ ਇਕੱਠ ਕਿਉਂ ਕਰੀ ਜਾਂਦਾ ਆਪਣੇ ਘਰੇ, ਕੀ ਵਜ੍ਹਾ ਏ? ਉਹ ਜਿਹੜਾ ਸਤਸੰਗੀ ਬਣ ਗਿਆ ਸੀ ਸ਼ਾਹੂਕਾਰ ਛੋਟਾ ਭਰਾ, ਉਹ ਕਹਿੰਦਾ ਵੀਰ ਆਪਣੇ ਘਰ ਰੱਬ ਦੇ ਪਿਆਰੇ ਔਰ ਗੁਰੂ ਦੀਆਂ ਸੰਗਤਾਂ ਆ ਰਹੀਆਂ ਨੇ, ਆਪਾਂ ਨੂੰ ਸੱਚ ਦਾ ਉਪਦੇਸ਼ ਸੁਣਾਉਣਗੇ, ਨਾਮ ਦੇ ਨਾਲ ਜੋੜਨਗੇ। ਕਹਿੰਦਾ ਮੈਂ ਕਿਸੇ ਮਹਾਂਪੁਰਸ਼ ਦੇ ਦਰਸ਼ਨ ਨਹੀਂ ਕਰਨੇ, ਮੈਂ ਕਿਸੇ ਨਾਮ ਨੂੰ ਨਹੀਂ ਜਪਣਾ, ਰੱਬ ਹੈ ਨਹੀਂ ਦੁਨੀਆ ਤੇ। ਇੰਨਾ ਕਹਿ ਕੇ ਉਹਨੇ ਆਪਣੇ ਕਮਰੇ ਵਿੱਚ ਵੜ ਗਿਆ ਤੇ ਦਰਵਾਜ਼ਾ ਲਾ ਲਿਆ ਅੰਦਰੋਂ।
ਵਾਹਿਗੁਰੂ।
ਹੁਣ ਜਿਹੜਾ ਛੋਟਾ ਭਰਾ ਸਤਸੰਗੀ ਸੀ ਉਹਨੇ ਕੀ ਕੀਤਾ, ਸੰਗਤਾਂ ਨੂੰ ਭੋਜਨ ਪ੍ਰਸ਼ਾਦਾ ਛਕਾਇਆ। ਤੇ ਸਾਧ ਸੰਗਤ ਜੀ, ਮਹਾਂਪੁਰਸ਼ ਕਹਿਣ ਲੱਗੇ ਤੇਰਾ ਭਰਾ ਕਿੱਥੇ ਆ ਭਾਈ? ਕਹਿੰਦਾ ਜੀ ਉਹ ਨਾਸਤਕ ਹੈ, ਉਹ ਲੁੱਕ ਕੇ ਬਹਿ ਗਿਆ ਕਮਰੇ 'ਚ।
ਤੇ ਮੈਂ ਤਾਂ ਇਹ ਕਹਿਣਾ ਵੀ ਆਪਾਂ ਨਾ ਹੀ ਜਾਈਏ, ਆਪਣੀ ਬੇਇੱਜ਼ਤੀ ਕਰੇਗਾ, ਆਪਣੀ ਆਪਾਂ ਨੂੰ ਕੋਈ ਚੰਗਾ ਮਾੜਾ ਬੋਲੇਗਾ, ਆਪਾਂ ਨਾ ਹੀ ਜਾਈਏ ਇਹੋ ਜਿਹੇ ਬੰਦੇ ਕੋਲ। ਮਹਾਂਪੁਰਸ਼ ਕਹਿਣ ਲੱਗੇ ਨਾਸਤਕ ਬੰਦੇ ਜੇ ਆਪਣਾ ਉਹਦੇ ਕੋਲ ਜਾਣ ਨਾਲ ਭਲਾ ਹੁੰਦਾ ਉਹਦਾ, ਜਿਵੇਂ ਕਹਿੰਦੇ ਨਾ ਵੀ ਵੈਦ ਦਾ ਮਰੀਜ਼ ਦੇ ਕੋਲ ਜਾਣ ਦੇ ਨਾਲ ਕੋਈ ਤੋਹੀਣ ਨਹੀਂ ਹੁੰਦੀ, ਡਾਕਟਰ ਚੱਲ ਕੇ ਆਵੇ ਕਿਸੇ ਰੋਗੀ ਦੇ ਕੋਲ, ਕੋਈ ਬਿਮਾਰ ਪਿਆ ਹੋਵੇ ਮੰਜੇ ਤੇ, ਡਾਕਟਰ ਜਾਂਦਾ ਨਾ ਅਗਲੇ ਦੇ ਘਰੇ, ਦਵਾਈ ਬੂਟੀ ਦਿੰਦਾ ਏ, ਤੇ ਡਾਕਟਰ ਆਪਣੀ ਕੋਈ ਬੇਇੱਜ਼ਤੀ ਨਹੀਂ ਮਹਿਸੂਸ ਕਰਦਾ ਇਸ ਗੱਲ ਵਿੱਚ। ਉਹ ਮਹਾਂਪੁਰਸ਼ ਕਹਿਣ ਲੱਗੇ ਇਹ ਵੀ ਇੱਕ ਹਉਮੈ ਦਾ ਰੋਗੀ ਹੈ ਤੇ ਇਹਦੇ ਕੋਲ ਜਾਣ ਦਾ ਸਾਨੂੰ ਕੋਈ ਘਾਟਾ ਨਹੀਂ ਪੈਣਾ, ਕੋਈ ਸਾਡੀ ਬੇਇੱਜ਼ਤੀ ਨਹੀਂ ਹੋਣੀ, ਕੋਈ ਤੋਹੀਣ ਨਹੀਂ ਹੋਣੀ, ਸਾਨੂੰ ਜਾਣਾ ਚਾਹੀਦਾ। ਮਹਾਂਪੁਰਸ਼ਾਂ ਨੇ ਦਰਵਾਜ਼ਾ ਖੜਕਾਇਆ ਉਹਦੇ ਕਮਰੇ ਦਾ। ਉਹ ਕਹਿੰਦਾ ਜੀ ਮੈਂ ਕੋਈ ਨਾਮ ਨਹੀਂ ਜਪਣਾ, ਤੁਸੀਂ ਪ੍ਰਸ਼ਾਦਾ ਪਾਣੀ ਛਕ ਲਿਆ ਤੇ ਜਾਓ ਇੱਥੋਂ। ਮਹਾਂਪੁਰਸ਼ ਕਹਿਣ ਲੱਗੇ ਅਸੀਂ ਤੇਰਾ ਭਲਾ ਕਰਨਾ ਏ, ਜੇ ਤੂੰ ਦਰਵਾਜ਼ਾ ਨਹੀਂ ਖੋਲੇਗਾ ਤੇ ਅਸੀਂ ਤੋੜ ਕੇ ਦਰਵਾਜ਼ਾ ਅੰਦਰ ਆ ਜਾਂਗੇ।
ਵਾਹਿਗੁਰੂ।
ਜਦੋਂ ਉਹਨੂੰ ਪਤਾ ਲੱਗਾ ਵੀ ਦਰਵਾਜ਼ਾ ਨਾ ਕਿਤੇ ਟੁੱਟ ਜਾਵੇ, ਨਾਸਤਕ ਬੰਦਾ ਮਾਇਆ ਦੇ ਨਾਲ ਪ੍ਰੀਤੀ ਕਰਦਾ ਹੁੰਦਾ, ਕਹਿੰਦਾ ਚਾਰ ਪੈਸੇ ਹੋਰ ਲਾਉਣੇ ਪੈਣਗੇ, ਕਿਉਂ ਨਾ ਕੁੰਡੀ ਖੋਲ ਦਈਏ।
ਵਾਹਿਗੁਰੂ।
ਉਹਨੇ ਦਰਵਾਜ਼ਾ ਖੋਲ੍ਹਿਆ, ਕਹਿੰਦਾ ਕਹਿੰਦਾ ਹਾਂਜੀ ਦੱਸੋ ਕੀ ਗੱਲ ਹੈ। ਮਹਾਂਪੁਰਸ਼ ਕਹਿਣ ਲੱਗੇ ਭਲਿਆ ਰਾਮ ਦਾ ਨਾਮ ਜਪ। ਮਹਾਂਪੁਰਸ਼ਾਂ ਨੂੰ ਕਹਿੰਦੇ ਗਾਲਾਂ ਗਲੋਚਾਂ ਕੱਢਦਾ, ਚੰਗਾ ਮਾੜਾ ਬੋਲਦਾ ਬੋਲਦਾ ਕਹਿੰਦਾ ਮੈਂ ਨਹੀਂ ਰਾਮ ਦਾ ਨਾਮ ਲੈਣਾ, ਨਾਲੇ ਲੈ ਲਿਆ, ਨਾਲੇ ਕਹਿੰਦਾ ਮੈਂ ਨਹੀਂ ਲੈਣਾ ਰਾਮ ਦਾ ਨਾਮ।
ਵਾਹਿਗੁਰੂ।
ਹੁਣ ਮਹਾਂਪੁਰਸ਼ ਕਹਿਣ ਲੱਗੇ ਰਾਮ ਦਾ ਨਾਮ ਲੈ ਤੇ ਲਿਆ, ਭਾਵੇਂ ਤੂੰ ਗਾਲਾਂ ਕੱਢਦੇ ਨੇ ਲਿਆ, ਪਰ ਅਸਲ ਵਿੱਚ ਤੇਰੇ ਮੌਤ ਦੇ ਦਿਨ ਬਿਲਕੁਲ ਨੇੜੇ ਨੇ।
ਵਾਹਿਗੁਰੂ।
ਅਸੀਂ ਤੇਰਾ ਮਰਨ ਸੰਭਾਲਣ ਆਏ ਹਾਂ, ਤੇਰੀ ਮੌਤ ਅੱਜ ਤੋਂ ਸੱਤਵੇਂ ਦਿਨ ਹੋ ਜਾਣੀ ਹੈ। ਔਰ ਜਿਹੜਾ ਤੂੰ ਭਾਵੇਂ ਗਾਲੀ ਗਲੋਚ ਕੱਢਦੇ ਨੇ ਰਾਮ ਦਾ ਨਾਮ ਲਿਆ, ਪਰਮੇਸ਼ਰ ਦਾ ਨਾਮ ਲਿਆ, ਜਦੋਂ ਤੈਨੂੰ ਧਰਮ ਰਾਜੇ ਦੇ ਕਚਹਿਰੀ ਵਿੱਚ ਲੇਖਾ ਜੋਖਾ ਪੁੱਛਿਆ ਜਾਣਾ ਵੀ ਤੂੰ ਗਾਲੀ ਗਲੋਚ ਕੱਢਦੇ ਨੇ ਰਾਮ ਦਾ ਨਾਮ ਲਿਆ, ਇਹਦਾ ਤੈਨੂੰ ਕੀ ਫਲ ਦਈਏ, ਤੇ ਤੂੰ ਉੱਥੇ ਜਾ ਕੇ ਇੱਕੋ ਗੱਲ ਕਹਿਣੀ ਹੈ ਵੀ ਜਿਹੜਾ ਮੈਂ ਰਾਮ ਦਾ ਨਾਮ ਲਿਆ ਏ ਇਹਦਾ ਮੈਨੂੰ ਮੁੱਲ ਦਿਓ। ਹੁਣ ਜਦੋਂ ਮਹਾਂਪੁਰਸ਼ ਤੇ ਚਲੇ ਗਏ ਉਹਦੇ ਨਾਲ ਇੰਨੇ ਬਚਨ ਕਰਕੇ, ਜਦੋਂ ਮੌਤ ਦਾ ਦਿਨ ਆਇਆ, ਜਮਦੂਤ ਲੈ ਗਏ ਧਰਮ ਰਾਜੇ ਦੀ ਕਚਹਿਰੀ ਵਿੱਚ ਉਸ ਨਾਸਤਕ ਬੰਦੇ ਨੂੰ ਲੈ ਗਏ। ਜਦੋਂ ਸਾਧ ਸੰਗਤ ਜੀ, ਧਰਮ ਰਾਜੇ ਨੇ ਪੁੱਛਿਆ ਵੀ ਸਾਰੀ ਜ਼ਿੰਦਗੀ ਤੂੰ ਰਾਮ ਦਾ ਨਾਮ ਨਹੀਂ ਜਪਿਆ, ਬਸ ਇੱਕੋ ਵਾਰ ਰਾਮ ਦਾ ਨਾਮ ਲਿਆ, ਉਹ ਵੀ ਗਾਲਾਂ ਕੱਢ ਕੇ ਲਿਆ ਏ।
ਵਾਹਿਗੁਰੂ।
ਹੁਣ ਇਹ ਦੱਸ ਤੂੰ ਜਿਹੜਾ ਪਹਿਲਾਂ ਫਲ ਰਾਮ ਦੇ ਨਾਮ ਦਾ ਲੈਣਾ ਕਿ ਜਿਹੜਾ ਤੂੰ ਸੰਸਾਰ ਤੇ ਵਿਅਰਥ ਸਮਾਂ ਗਵਾ ਕੇ ਆਇਆ ਉਹਦਾ ਫਲ ਭੋਗਣਾ ਏ।
ਵਾਹਿਗੁਰੂ।
ਹੁਣ ਮਹਾਂਪੁਰਸ਼ਾਂ ਨੇ ਸਮਝਾਇਆ ਸੀ ਕੋਈ ਵਿਚੋਲਾ ਚੱਜ ਦਾ ਮਿਲ ਜੇ ਨਾ ਪਿਆਰਿਓ, ਉਹ ਤਰੀਕਾ ਦੱਸ ਦਿੰਦਾ, ਵਿਧੀ ਦੱਸ ਦਿੰਦਾ ਵੀ ਕਿਵੇਂ ਬਖਸ਼ਿਸ਼ਾਂ ਲੈਣੀਆਂ ਨੇ।
ਵਾਹਿਗੁਰੂ।
ਜਿਵੇਂ ਮਾਤਾ ਗੰਗਾ ਜੀ ਗਏ ਸਨ ਨਾ, ਸਾਧ ਸੰਗ ਮਾਤਾ ਸੁਲੱਖਣੀ ਜੀ, ਮਾਤਾ ਸੁਲੱਖਣੀ ਜੀ ਗਏ ਸਨ ਛੇਵੇਂ ਪਾਤਸ਼ਾਹ ਦੇ ਕੋਲ, ਤੇ ਭਾਈ ਗੁਰਦਾਸ ਜੀ ਵਰਗੇ ਪਿਆਰੇ ਸਿੱਖ ਵਿਚੋਲੇ ਮਿਲ ਗਏ। ਉਹਨਾਂ ਨੇ ਦੱਸ ਦਿੱਤਾ ਵੀ ਤਰੀਕੇ ਨਾਲ, ਕਿਹੜੇ ਤਰੀਕੇ ਨਾਲ ਗੁਰੂ ਕੋਲੋਂ ਦਾਤਾਂ ਲੈਣੀਆਂ।
ਇਸ ਕਰਕੇ ਕਹਿੰਦੇ ਉਸ ਸ਼ਾਹੂਕਾਰ ਨੂੰ ਪੁੱਛਦੇ ਆ ਵੀ ਕਿਸ ਚੀਜ਼ ਦਾ ਤੂੰ ਫਲ ਪਹਿਲਾਂ ਲੈਣਾ ਏ? ਕਹਿੰਦਾ ਜੀ ਮੈਂ ਜਿਹੜਾ ਰਾਮ ਦਾ ਨਾਮ ਲਿਆ, ਮੈਨੂੰ ਇਹਦਾ ਮੁੱਲ ਦਿਓ।
ਵਾਹਿਗੁਰੂ।
ਧਰਮ ਰਾਜਾ ਕਹਿੰਦਾ ਇਹਦਾ ਮੁੱਲ ਮੈਂ ਤੇ ਨਹੀਂ ਤੈਨੂੰ ਦੇ ਸਕਦਾ। ਪਰਮਾਤਮਾ ਦੀ ਕਚਹਿਰੀ ਵਿੱਚ ਲੈ ਗਿਆ ਉਹਨੂੰ ਧਰਮ ਰਾਜਾ।
ਵਾਹਿਗੁਰੂ।
ਕਹਿੰਦਾ ਜੀ ਇਹ ਬੰਦਾ ਰਾਮ ਦੇ ਨਾਮ ਦਾ ਮੁੱਲ ਮੰਗਦਾ ਏ। ਮਾਲਕ ਜੀ ਕਹਿਣ ਲੱਗੇ ਇਹ ਰਾਮ ਦੇ ਨਾਮ ਦਾ ਕੋਈ ਮੁੱਲ ਨਹੀਂ, ਇਹਨੂੰ ਇੱਥੇ ਬੈਕੁੰਠ ਵਿੱਚ ਛੱਡ ਜਾ। ਕਹਿਣ ਤੋਂ ਭਾਵ ਜਿਸ ਬੰਦੇ ਨੇ ਸਾਰੀ ਜ਼ਿੰਦਗੀ ਰਾਮ ਦਾ ਨਾਮ ਨਹੀਂ ਲਿਆ, ਇੱਕੋ ਵਾਰ ਰਾਮ ਦਾ ਨਾਮ ਜਪਿਆ ਤੇ ਬੈਕੁੰਠ ਦੇ ਵਿੱਚ ਜਾ ਕੇ ਬਹਿ ਗਿਆ।
ਵਾਹਿਗੁਰੂ।
ਇਸ ਕਰਕੇ ਗੁਰਦੇਵ ਜੀ ਕਹਿੰਦੇ ਸਾਈ ਨਾਮ ਅਮੋਲ ਕੀਮ ਨਾ ਕੋਈ ਜਾਣਦੋ, ਪਰ ਕਹਿੰਦੇ ਇਹਦੀ ਕੋਈ ਕੀਮਤ ਨਹੀਂ ਦੇ ਸਕਦਾ। ਸਾਕਤੀ ਤੇ ਨਾਸਤਕ ਬੰਦੇ ਵੀ ਜੇ ਰਾਮ ਦਾ ਨਾਮ ਜਪ ਲੈਣਗੇ ਨਾ ਪਿਆਰਿਓ, ਇੱਕ ਘੜੀ ਕੇ ਸਿਮਰਨੇ ਪਾਪੀ ਤਰੇ ਅਨੇਕ, ਅਨੇਕਾਂ ਪਾਪੀ ਤਰ ਜਾਂਦੇ ਨੇ ਮਾਲਕ ਦਾ ਨਾਮ ਜਪ ਕੇ।
ਵਾਹਿਗੁਰੂ।
ਅਜਾਮਲ ਪਾਪੀ ਜਗ ਜਾਣੇ ਨਿਮਖ ਮਾਇ ਨਿਸਤਾਰਾ। ਅਜਾਮਲ ਵਰਗੇ ਪਾਪੀਆਂ ਦਾ ਭਲਾ ਹੋ ਗਿਆ, ਗਣਕਾ ਵਰਗੀਆਂ ਦਾ ਭਲਾ ਹੋ ਗਿਆ। ਮਹਾਰਾਜ ਅਗਲੀ ਪੰਕਤੀ ਵਿੱਚ ਕਿਰਪਾ ਕਰਦੇ ਨੇ, ਜਿਨ੍ਹਾਂ ਭਾਗ ਮਥਾਹੇ ਸੇ ਨਾਨਕ ਹਰ ਰੰਗ ਮਾਣਦੋ। ਜਿਨ੍ਹਾਂ ਦੇ ਵੱਡੇ ਭਾਗ ਨੇ, ਚੰਗੇ ਭਾਗ ਨੇ, ਸਤਿਗੁਰੂ ਗੁਰੂ ਅਰਜਨ ਸਾਹਿਬ ਕਹਿੰਦੇ ਉਹ ਚੰਗੇ ਭਾਗਾਂ ਵਾਲੇ ਪਰਮੇਸ਼ਰ ਦੇ ਨਾਮ ਦਾ ਰੰਗ ਮਾਣਦੇ ਨੇ, ਆਨੰਦ ਲੈਂਦੇ ਨੇ। ਅੱਗੇ ਸ਼ੰਤ ਉਚਾਰਨ ਕਰਦੇ ਨੇ, ਕਹਤੇ ਪਵਿੱਤਰ ਸੁਣਤੇ ਸਭ ਧੰਨ, ਲਿਖਤੀ ਕੁਲ ਤਾਰਿਆ ਜੀਉ।
ਵਾਹਿਗੁਰੂ।
ਇਹ ਨਹੀਂ ਵੀ ਕੇਵਲ ਜਿਹੜਾ ਬੰਦਾ ਕਥਾ ਕਰ ਰਿਹਾ, ਕੀਰਤਨ ਕਰ ਰਿਹਾ, ਨਾਮ ਜਪ ਰਿਹਾ ਜਿਹੜਾ, ਉਹਦਾ ਹੀ ਭਲਾ ਹੋਏਗਾ। ਮਹਾਰਾਜ ਜੀ ਕਹਿੰਦੇ ਨਾਮ ਨੂੰ ਜਪਣ ਵਾਲਿਆਂ ਦਾ ਵੀ ਭਲਾ। ਕਹਤੇ ਪਵਿੱਤਰ ਸੁਣਤੇ ਸਭ ਧੰਨ, ਆਪ ਰੱਬ ਰੂਪ ਸੰਗਤਾਂ ਸ਼ਰਵਣ ਕਰਦੇ ਹੋ, ਨਾਮ ਬੰਦਗੀ ਦੀਆਂ ਗੱਲਾਂ ਸੁਣਦੇ ਹੋ, ਮਹਾਰਾਜ ਕਹਿੰਦੇ ਤੁਸੀਂ ਵੀ ਧੰਨਤਾ ਦੇ ਯੋਗ ਹੋ। ਐਵੇਂ ਨਾ ਸੋਚਿਓ ਵੀ ਚਲੋ ਉੱਥੇ ਟਾਈਮ ਪਾਸ ਕਰਕੇ ਆ ਜਾਣੇ, ਧੰਨਤਾ ਦੇ ਯੋਗ ਹੋ ਮਹਾਰਾਜ ਕਹਿੰਦੇ ਤੁਸੀਂ ਵੀ।
ਵਾਹਿਗੁਰੂ। ਵਾਹਿਗੁਰੂ।
ਜਿੰਨੇ ਵੀ ਅਸੀਂ ਸਤਸੰਗੀ ਜਨ ਬੈਠੇ ਆ, ਮਹਾਰਾਜ ਜੀ ਕਹਿੰਦੇ ਸਾਡਾ ਸਾਰਿਆਂ ਦਾ ਸਮਾਂ ਸਫਲਾ ਹੈ ਇੱਥੇ ਆ ਕੇ।
ਵਾਹਿਗੁਰੂ।
ਕਹਤੇ ਪਵਿੱਤਰ ਸੁਣਤੇ ਸਭ ਧੰਨ, ਲਿਖਤੀ, ਤੱਤੇ ਦੇ ਉੱਪਰ ਬਿੰਦੀ ਲੱਗੀ ਏ, ਇਹਨੂੰ ਨੱਕ ਦੇ ਵਿੱਚ ਦੀ ਆਵਾਜ਼ ਕੱਢਣੀ ਹੈ, ਲਿਖਤੀ ਕੁਲ ਤਾਰਿਆ ਜੀਓ। ਔਰ ਜਿਨ੍ਹਾਂ ਨੇ ਆਪਣੇ ਹਿਰਦੇ ਦੇ ਕਾਗਜ਼ ਤੇ ਪਰਮੇਸ਼ਰ ਦੇ ਨਾਮ ਰੂਪੀ ਕਲਮ ਨਾਲ ਮਾਲਕ ਦਾ ਨਾਮ ਲਿਖ ਦਿੱਤਾ, ਪ੍ਰੇਮ ਰੂਪੀ ਕਲਮ ਨਾਲ ਨਾਮ ਨੂੰ ਲਿਖਿਆ, ਮਹਾਰਾਜ ਕਹਿੰਦੇ ਉਹਨਾਂ ਨੇ ਆਪਣੀਆਂ ਕੁੱਲਾਂ ਨੂੰ ਵੀ ਤਾਰ ਲਿਆ ਤੇ ਆਪ ਵੀ ਤਰ ਗਏ।
ਵਾਹਿਗੁਰੂ।
ਆਪ ਤਰੈ ਸਗਲੇ ਕੁਲ ਤਾਰਹਿ, ਹਰ ਦਰਗਹਿ ਪਤ ਸਿਉ ਜਾਏਂਦਾ।
ਵਾਹਿਗੁਰੂ।
ਜਿਵੇਂ ਭਾਈ ਗੁਰਦਾਸ ਜੀ ਨੇ ਗੁਰੂ ਦੀਆਂ ਸਿਫਤਾਂ ਲਿਖੀਆਂ, ਗੁਰਬਾਣੀ ਲਿਖੀ, ਭਾਈ ਗੁਰਦਾਸ ਜੀ ਦੀਆਂ ਕੁੱਲਾਂ ਵੀ ਤਰ ਗਈਆਂ। ਇਸ ਕਰਕੇ ਅਸੀਂ ਆਪਣੇ ਹਿਰਦਿਆਂ ਤੇ, ਹਿਰਦੇ ਰੂਪੀ ਕਾਗਜ਼ ਤੇ ਪ੍ਰੇਮ ਰੂਪੀ ਕਲਮ ਨਾਲ ਮਾਲਕ ਦੇ ਨਾਮ ਨੂੰ ਲਿਖਣਾ ਏ, ਭਾਵ ਜਪਣਾ ਏ।
ਵਾਹਿਗੁਰੂ।
ਅੱਗੇ ਮਹਾਰਾਜ ਜੀ ਕਿਰਪਾ ਕਰਦੇ ਨੇ, ਜਿਨ ਕਉ ਸਾਧੂ ਸੰਗ ਨਾਮ ਹਰ ਰੰਗ, ਤਿਨੀ ਬ੍ਰਹਮ ਵਿਚਾਰਿਆ ਜੀਓ।
ਜਿਨ੍ਹਾਂ ਨੂੰ ਮਹਾਰਾਜ ਕਹਿੰਦੇ ਸਤ ਸੰਗਤ ਦੇ ਵਿੱਚ ਆ ਕੇ ਸਾਧੂਆਂ ਦੀ ਸੰਗਤ, ਰੱਬ ਦੇ ਪਿਆਰਿਆਂ ਦੀ ਸੰਗਤ ਹਾਸਲ ਹੁੰਦੀ ਹੈ, ਉਹਨਾਂ ਨੂੰ ਨਾਮ ਦੇ ਰੰਗ ਦਾ ਨਾਮ ਦਾ ਰੰਗ ਚੜ੍ਹ ਜਾਂਦਾ ਹੈ ਔਰ ਸੰਗਤ ਦੇ ਵਿੱਚ ਬਹਿ ਕੇ ਬ੍ਰਹਮ ਦੀ ਵਿਚਾਰ ਕਰਦੇ ਨੇ, ਪਰਮੇਸ਼ਰ ਦੀ ਵਿਚਾਰ ਕਰਦੇ ਨੇ, ਮਾਲਕ ਦੇ ਮਿਲਾਪ ਦੀ ਵਿਚਾਰ ਕਰਦੇ ਨੇ।
ਵਾਹਿਗੁਰੂ।
ਬ੍ਰਹਮ ਵਿਚਾਰਿਆ ਜਨਮ ਸਵਾਰਿਆ, ਪੂਰਨ ਕਿਰਪਾ ਪ੍ਰਭ ਕਰੀ। ਜਿਨ੍ਹਾਂ ਨੇ ਸਤ ਸੰਗਤ ਦੇ ਵਿੱਚ ਬਹਿ ਕੇ ਬ੍ਰਹਮ ਦੀ ਵਿਚਾਰ ਕੀਤੀ, ਮਹਾਰਾਜ ਜੀ ਕਹਿੰਦੇ ਉਹਨਾਂ ਦਾ ਜਨਮ ਹੈ ਜਿਹੜਾ ਸਫਲਾ ਹੋ ਜਾਂਦਾ ਹੈ।
ਵਾਹਿਗੁਰੂ।
ਔਰ ਇਹ ਜਨਮ ਸਫਲਾ ਜਿੰਨਾ ਸਮਾਂ ਪੂਰਾ ਗੁਰੂ ਕਿਰਪਾ ਨਹੀਂ ਕਰਦਾ, ਪੂਰਾ ਗੁਰੂ ਬਖਸ਼ਿਸ਼ ਨਹੀਂ ਕਰਦਾ, ਓਨਾ ਸਮਾਂ ਸਾਡਾ ਜਨਮ ਨਹੀਂ ਸਵਰਦਾ ਪਿਆਰਿਓ। ਇਸ ਕਰਕੇ ਮਾਲਕ ਦੇ ਅੱਗੇ ਅਰਦਾਸ ਕਰਿਆ ਕਰੀਏ, ਮਾਲਕ ਜੀ ਫਿਰਤ ਫਿਰਤ ਪ੍ਰਭ ਆਇਆ ਪਰਿਆ ਤਉ ਸ਼ਰਣਾਏ, ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ, ਆਪਣੀ ਭਗਤੀ ਦੇ ਨਾਲ ਜੋੜ ਲਓ।
ਵਾਹਿਗੁਰੂ। ਭਗਤੀ ਲਾਏ।
ਦੁਨਿਆਵੀ ਦਾਤਾਂ ਮੰਗਦੇ ਰਹਿੰਦੇ ਆ ਸਾਰੀ ਜ਼ਿੰਦਗੀ, ਕਦੇ ਕੁਝ ਮੰਗ ਲਿਆ, ਕਦੇ ਕੁਝ ਮੰਗ ਲਿਆ। ਗੁਰੂ ਸਾਹਿਬ ਕਹਿੰਦੇ ਸਿੱਖਾ ਕਦੇ ਮਾਲਕ ਦੀ ਭਗਤੀ ਨਾਮ ਮੰਗ ਕੇ ਦੇਖ, ਆਹ ਦੁਨਿਆਵੀ ਪਦਾਰਥ ਤੈਨੂੰ ਮੰਗਣ ਦੀ ਲੋੜ ਨਹੀਂ ਪੈਣੀ।
ਵਾਹਿਗੁਰੂ।
ਮਹਾਰਾਜ ਕਹਿੰਦੇ ਨੇ ਕਰ ਗਏ ਲੀਨੇ ਹਰ ਜਸੋ ਦੀਨੇ, ਜੋਣ ਨਾ ਧਾਵੈ ਨੈ ਮਰੀ। ਜਿਨ੍ਹਾਂ ਨੂੰ ਮਹਾਰਾਜ ਕਹਿੰਦੇ ਜਿਨ੍ਹਾਂ ਤੇ ਗੁਰੂ ਨੇ ਕਿਰਪਾ ਕਰਕੇ ਨਾਮ ਜਪਣ ਵਾਲਿਆਂ ਦਾ ਕਰ ਗਏ, ਕਰ ਕਹਿੰਦੇ ਨੇ ਹੱਥ ਨੂੰ, ਜਿਨ੍ਹਾਂ ਦਾ ਹੱਥ ਪਰਮੇਸ਼ਰ ਨੇ ਆਪ ਫੜ ਲਿਆ, ਜਿਨ੍ਹਾਂ ਦੀ ਬਾਂਹ ਫੜ ਲਈ ਮਾਲਕ ਨੇ, ਤੇ ਮਾਲਕ ਕਦੇ ਵੀ ਆਪਣੇ ਪਿਆਰਿਆਂ ਦੀ ਬਾਂਹ ਨਹੀਂ ਛੱਡਦਾ, ਭਾਵੇਂ ਲੋਕ ਵਿੱਚ ਹੋਵੇ ਤੇ ਭਾਵੇਂ ਪਰਲੋਕ ਵਿੱਚ ਹੋਵੇ। ਦੁਨੀਆ ਦੇ ਨਾਲ ਮੋਹ ਪਾਵਾਂਗੇ, ਦੁਨੀਆ ਦੇ ਲੋਕ ਬੰਦੇ ਨੂੰ ਜਿਉਂਦੇ ਜੀ ਛੱਡ ਜਾਂਦੇ ਨੇ ਕਈ, ਪਰ ਮਹਾਰਾਜ ਕਹਿੰਦੇ ਜੇ ਗੁਰੂ ਨੂੰ ਆਪਣੀ ਬਾਂਹ ਫੜਾ ਲੇਗਾ ਸਿੱਖਾ, ਗੁਰੂ ਨੇ ਤੈਨੂੰ ਜਿਉਂਦੇ ਨੂੰ ਵੀ ਨਹੀਂ ਛੱਡਣਾ ਤੇ ਮਰੇ ਨੂੰ ਵੀ ਨਹੀਂ ਛੱਡਣਾ। ਇਸ ਕਰਕੇ ਮਹਾਰਾਜ ਕਹਿੰਦੇ ਜੋਣ ਨਾ ਧਾਵੈ ਨਾ ਮਰੀ, ਨਾ ਤੈਨੂੰ ਜੂਨਾਂ ਦੇ ਵਿੱਚ, ਨਾ ਗਰਭ ਜੂਨੀਆਂ ਦੇ ਵਿੱਚ, ਨਾ ਜਮਾਂ ਦੀ ਮਾਰ ਝੱਲਣੀ ਪਏਗੀ, ਹਰੇਕ ਚੀਜ਼ ਤੋਂ ਬਚਾਅ ਹੋਏਗਾ ਤੇਰਾ।
ਵਾਹਿਗੁਰੂ।
ਸਤਿਗੁਰ ਦਇਆਲ ਕਿਰਪਾਲ ਭੇਟਤ ਹਰੇ, ਕਾਮ ਕ੍ਰੋਧ ਲੋਭ ਮਾਰਿਆ।
ਵਾਹਿਗੁਰੂ।
ਜਦੋਂ ਆਪਣੇ ਪਿਆਰੇ ਤੇ ਗੁਰਮੁਖ ਤੇ ਨਾਮ ਜਪਣ ਵਾਲੇ ਤੇ ਗੁਰੂ ਜੀ ਖੁਸ਼ ਹੁੰਦੇ ਨੇ, ਦਿਆਲੂ ਹੁੰਦੇ ਨੇ, ਮਹਾਰਾਜ ਜੀ ਕਹਿੰਦੇ ਬੰਦੇ ਦੇ ਅੰਦਰੋਂ, ਨਾਮ ਜਪਣ ਵਾਲੇ ਦੇ ਅੰਦਰੋਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਮਾਰ ਦਿੰਦੇ ਨੇ, ਹਉਮੈ ਨੂੰ ਮਾਰ ਦਿੰਦੇ ਨੇ, ਈਰਖਾ ਨੂੰ ਮਾਰ ਦਿੰਦੇ ਨੇ, ਦੁਬਿਧਾ ਨੂੰ ਮਾਰ ਦਿੰਦੇ ਨੇ ਅੰਦਰੋਂ ਸਤਿਗੁਰੂ ਜੀ।
ਵਾਹਿਗੁਰੂ।
ਲਾਸਟ ਪੰਕਤੀ ਵਿੱਚ ਗੁਰੂ ਸਾਹਿਬ ਜੀ ਕਿਰਪਾ ਕਰਦੇ ਨੇ, ਕਹਿਣ ਨਾ ਜਾਏ ਅਕਥ ਸੁਆਮੀ, ਸਦਕੈ ਜਾਏ ਨਾਨਕ ਵਾਰਿਆ। ਉਹ ਪਰਮੇਸ਼ਰ ਦਾ ਨਾਮ, ਪਰਮੇਸ਼ਰ ਦੀ ਕਥਾ, ਪਰਮੇਸ਼ਰ ਦੀ ਬਾਣੀ ਬੇਅੰਤ ਅਕਥ ਕਥਾ ਹੈ, ਜਿਹਦਾ ਅਸੀਂ ਅੰਤ ਨਹੀਂ ਪਾ ਸਕਦੇ। ਇਸ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਅਸੀਂ ਉਸ ਮਾਲਕ ਦੇ ਨਾਮ ਤੋਂ, ਗੁਰਬਾਣੀ ਤੋਂ ਵਾਰੇ ਵਾਰੇ ਜਾਂਦੇ ਹਾਂ, ਸਦਕੇ ਜਾਂਦੇ ਹਾਂ। ਇਹ ਨਾਮ ਦਾ ਤੇ ਬਾਣੀ ਦਾ ਐਸਾ ਰਸ ਹੈ, ਕਹੋ ਕਬੀਰ ਗੂੰਗੈ ਗੁੜ ਖਾਇਆ, ਪੁੱਛੇ ਤੇ ਕਿਆ ਕਹੀਐ।
ਕਹੀਐ।
ਇਹ ਐਦਾਂ ਦਾ ਰਸ ਹੈ, ਇਸ ਰਸ ਨੂੰ ਅਸੀਂ ਮਾਣਨ ਦੀ ਕੋਸ਼ਿਸ਼ ਕਰਿਆ ਕਰੀਏ। ਜਿਉਂ-ਜਿਉਂ ਅਸੀਂ ਸੰਗਤ ਦੇ ਵਿੱਚ ਆਉਣੇ ਆ, ਤਿਉਂ-ਤਿਉਂ ਸਾਡਾ ਜੀਵਨ ਬਦਲਣਾ ਚਾਹੀਦਾ। ਆਪਣੇ ਆਪ ਨੂੰ ਬਦਲਣ ਦੀ ਕੋਸ਼ਿਸ਼ ਕਰਾਂਗੇ, ਜਿੰਨਾ ਸਮਾਂ ਆਪਣੇ ਆਪ ਨੂੰ ਬਦਲਣ ਦੀ ਕੋਸ਼ਿਸ਼ ਨਹੀਂ ਕਰਦੇ, ਆਪ ਨਹੀਂ ਬਦਲ ਸਕਦੇ ਅਸੀਂ। ਇਸ ਕਰਕੇ ਕੋਸ਼ਿਸ਼ ਤੇ ਕਰਿਆ ਕਰੀਏ, ਆਪਣੀ ਵਾਹ ਤਾਂ ਲਾਇਆ ਕਰੀਏ ਨਾ। ਗੁਰੂ ਵਾਲੇ ਬਣੀਏ, ਅੰਮ੍ਰਿਤਧਾਰੀ ਹੋ ਕੇ ਜੀਓ, ਸਤਿਗੁਰਾਂ ਦੇ ਅੰਮ੍ਰਿਤ ਦੀ ਮੋਹਰ ਆਪਣੇ ਜੀਵਨ ਦੇ ਵਿੱਚ ਲੱਗੀ ਹੋਏਗੀ, ਪਰਮੇਸ਼ਰ ਦੇ ਦਰ ਘਰ ਦੇ ਵਿੱਚ ਪ੍ਰਵਾਨ ਹੋ ਜਾਵਾਂਗੇ। ਆਓ ਜੀ, ਇਹ ਅੱਜ ਦਾ ਜਿਹੜਾ ਸ਼ਬਦ ਆਪਾਂ ਸੰਪੂਰਨ ਕੀਤਾ ਹੈ, ਵਿਚਾਰਾ ਕਰਦਿਆਂ ਤੋਂ ਬੋਲਦਿਆਂ ਤੋਂ ਬੇਅੰਤ ਪ੍ਰਕਾਰ ਦੀਆਂ ਤਮਾਮ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ। ਸੰਗਤ ਅਤੇ ਗੁਰੂ ਬਖਸ਼ਣ ਯੋਗ ਹੈ। ਸਾਰੀ ਸੰਗਤ ਨੇ ਸ਼ਲੋਕ ਦੇ ਵਿੱਚ ਬੋਲ ਕੇ ਰਸਨਾ ਨੂੰ ਪਵਿੱਤਰ ਕਰਨਾ ਜੀ। ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ,
ਜਨਮ ਮਰਨ ਕੀ ਟੇਕ,
ਮੁਖ ਉਜਲ ਸਦਾ ਸੁਖੀ।
ਨਾਨਕ ਸਿਮਰਤ ਏਕ।
ਸ਼ਲੋਕ। ਪਵਨ ਗੁਰੂ ਪਾਣੀ ਪਿਤਾ,
ਮਾਤਾ ਧਰਤ ਮਹਤ,
ਦਿਵਸ ਰਾਤ ਦੁਇ ਦਾਈ ਦਾਇਆ।
ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ,
ਵਾਚੈ ਧਰਮ ਹਦੂਰ,
ਕਰਮੀ ਆਪੋ ਆਪਣੀ।
ਕੇ ਨੇੜੇ ਕੇ ਦੂਰ।
ਜਿਨੇ ਨਾਮ ਧਿਆਇਆ,
ਗਏ ਮਸ਼ਕਤ ਘਾਲ,
ਨਾਨਕ ਤੇ ਮੁਖ ਉਜਲੇ।
ਕੇਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।